Welcome back to Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਲੈ ਕੇ ਚੱਲੇ ਹਾਂ ਗੁਰਦੁਆਰਾ ਕੇਰ ਵਾਲੀ ਖੂਹੀ, ਜਿੱਥੇ ਧੰਨ ਧੰਨ ਸੰਤ ਬਾਬਾ ਪਾਲਾ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਨੇ ਆਪਣੀ ਚਰਨ ਛੋਹ ਦੇ ਕੇ ਉਸ ਜਗ੍ਹਾ ਨੂੰ ਰੰਗ ਭਾਗ ਲਾਏ ਜੀ। ਤੇ ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ। ਤੇ ਹੁਣ ਆਪਾਂ ਪਾਰਕਿੰਗ 'ਚ ਖੜ੍ਹੇ ਹਾਂ ਜੀ, ਗੁਰਦੁਆਰਾ ਸਾਹਿਬ ਦੀ ਮੇਨ ਪਾਰਕਿੰਗ 'ਚ ਮੋਟਰਸਾਈਕਲ ਪਾਰਕ ਕਰਤਾ ਹੈ ਆਪਾਂ। ਤੇ ਹੁਣ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਬਾਰੇ ਦੱਸਾਂਗੇ ਆਪਾਂ। ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਮੋਗਾ ਦੇ ਧਰਮਕੋਟ ਕਸਬੇ ਦੇ ਨਾਲ ਲੱਗਦੇ ਪਿੰਡ ਕੜਿਆਲ ਵਿਖੇ ਪੈ ਜਾਂਦਾ ਜੀ। ਤੇ ਐਤਵਾਰ ਦਾ ਦਿਨ ਆ ਅੱਜ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ। ਹਰ ਐਤਵਾਰ ਦੇ ਦਿਨ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ। ਤੇ ਮਾਨਤਾ ਇੱਥੋਂ ਦੀ ਕਿ ਇੱਥੇ ਕੋਈ ਵੀ ਕੀਤੀ ਗਈ ਅਰਦਾਸ ਖਾਲੀ ਨਹੀਂ ਜਾਂਦੀ ਜੀ। ਸੰਗਤਾਂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਲਈ ਪਹੁੰਚਦੀਆਂ ਨੇ, ਅਰਦਾਸ ਬੇਨਤੀ ਕਰਦੀਆਂ ਨੇ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਦਾ ਤੁਸੀਂ ਦੇਖ ਸਕਦੇ ਹੋ ਵੀ ਉਹ ਕਿੱਡਾ ਸੋਹਣਾ ਹੈ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ ਇੱਥੇ। ਤੇ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਅੰਦਰੋਂ।
ਨਾਨਕ ਸਾਚ ਕਰੈ ਬੇਨਤੀ, ਮਨ ਮਾਝੈ ਸੱਚ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਿਲਕੁਲ ਸਾਹਮਣੇ ਬਾਬਾ ਜੀ ਦਾ ਅੰਗੀਠਾ ਮੌਜੂਦ ਹੈ ਜੀ, ਜਿੱਥੇ ਹਰ ਟਾਈਮ ਜਾਪ ਹੁੰਦਾ ਰਹਿੰਦਾ ਹੈ। ਤੇ ਬਿਲਕੁਲ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਜੀ। ਹਰ ਟਾਈਮ ਇੱਥੇ ਲੰਗਰ ਚੱਲਦਾ ਰਹਿੰਦਾ ਹੈ। ਤੁਸੀਂ ਐਨੀ ਟਾਈਮ ਆਓ, ਇੱਥੇ ਲੰਗਰ ਮੌਜੂਦ ਮਿਲੇਗਾ ਤੁਹਾਨੂੰ। ਤੇ ਲੰਗਰ ਆਪਾਂ ਛਕ ਲਿਆ ਜੀ, ਲੰਗਰ ਛਕ ਕੇ ਆਪਾਂ ਬਾਹਰ ਆ ਗਏ ਹਾਂ। ਤੇ ਇਹ ਲੰਗਰ ਹਾਲ ਦੀ ਬਿਲਡਿੰਗ ਆ। ਤੇ ਮੌਸਮ ਵਧੀਆ ਹੋਇਆ ਅੱਜ, ਦਰਸ਼ਨ ਕਰਨ ਦਾ ਬਹੁਤ ਮਜ਼ਾ ਆ ਰਿਹਾ ਜੀ ਅੱਜ।
ਤੇ ਬਾਬਾ ਜੀ ਦਾ ਸ਼ੁਰੂ ਤੋਂ ਹੀ ਜਾਨਵਰਾਂ ਨਾਲ ਬਹੁਤ ਪਿਆਰ ਸੀ, ਪਸ਼ੂ ਪੰਛੀਆਂ ਨਾਲ ਬਹੁਤ ਪਿਆਰ ਸੀ ਤੇ ਇੱਥੇ ਦੂਰੋਂ ਦੂਰੋਂ ਲਿਆ ਕੇ ਪਸ਼ੂ ਪੰਛੀ ਨੇ, ਜੋ ਹਰ ਤਰ੍ਹਾਂ ਦਾ ਜਾਨਵਰ ਹੈ ਉਹ ਇੱਥੇ ਰੱਖਿਆ ਗਿਆ ਹੈ ਤੇ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਜੋ ਕੇਅਰ ਆ ਇੱਥੇ ਕੀਤੀ ਜਾਂਦੀ ਹੈ ਜੀ ਸੇਵਾਦਾਰਾਂ ਵੱਲੋਂ। ਤੇ ਹੁਣ ਤੁਹਾਨੂੰ ਆਪਾਂ ਜਾਨਵਰਾਂ ਦੀ ਵੀ ਦਿਖਾਵਾਂਗੇ ਕਿ ਕਿਹੜੇ ਕਿਹੜੇ ਜਾਨਵਰ ਇੱਥੇ ਰੱਖੇ ਗਏ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਜਿਵੇਂ ਆਹ ਕੁੱਕੜ ਵਗੈਰਾ ਹੋ ਗਏ, ਵਧੀਆ ਕੋਈ ਇੰਪੋਰਟ ਕਰਵਾਏ ਗਏ ਨੇ, ਕੋਈ ਅਮਰੀਕਾ ਤੋਂ, ਕੋਈ ਕਿੱਥੋਂ ਪਾਸਿਓਂ, ਮਤਲਬ ਪਾਸੇ ਵਾਲੀ ਬਰੀਡ ਆ ਇਹ, ਆਪਣੀ ਲੋਕਲ ਬਰੀਡ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਇੱਥੇ ਜਾਨਵਰ ਪੰਛੀ ਦੇਖਣ ਨੂੰ ਮਿਲ ਜਾਂਦੇ ਆ। ਤੇ ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ, ਬਾਬਾ ਪਾਲਾ ਸਿੰਘ ਜੀ ਦੀ ਜੀਵਨੀ ਨਾਲ ਥੋੜ੍ਹਾ ਜਾਣੂ ਕਰਵਾਉਂਦੇ ਹਾਂ ਜੀ। ਸੰਤ ਬਾਬਾ ਪਾਲਾ ਸਿੰਘ ਜੀ ਦਾ ਜਨਮ 12 ਫਰਵਰੀ 1956 ਨੂੰ ਪਿੰਡ ਕੜਿਆਲ ਵਿਖੇ ਸਰਦਾਰ ਕਪੂਰ ਸਿੰਘ ਅਤੇ ਮਾਤਾ ਹਰਦਿਆਲ ਕੌਰ ਦੇ ਘਰ ਹੋਇਆ ਸੀ। ਕਰਮਾਂ ਵਾਲੇ ਹੁੰਦੇ ਨੇ ਉਹ ਪਿੰਡ ਜਿਹੜੇ ਇਲਾਕੇ ਵਿੱਚ ਇਹੋ ਜਿਹੀਆਂ ਰੱਬ ਰੂਪੀ ਰੂਹਾਂ ਜਨਮ ਲੈਂਦੀਆਂ ਹਨ। ਬਾਬਾ ਜੀ ਦਾ ਪੂਰਾ ਨਾਮ ਜਸਪਾਲ ਸਿੰਘ ਸੀ। ਸ਼ੁਰੂ ਤੋਂ ਹੀ ਪਰਮਾਤਮਾ ਨਾਲ ਸਿੱਧੀ ਤਾਰ ਜੁੜੀ ਹੋਈ ਸੀ ਬਾਬਾ ਜੀ ਦੀ। ਸਰੋਵਰ ਸਾਧੂਆਣਾ ਸਾਹਿਬ, ਜਿੱਥੇ ਕਿ ਸੰਗਤਾਂ ਦੂਰੋਂ ਦੂਰੋਂ ਇਸ਼ਨਾਨ ਕਰਨ ਆਉਂਦੀਆਂ ਨੇ ਤੇ ਚਮੜੀ ਦੇ ਰੋਗ ਦੂਰ ਹੁੰਦੇ ਆ, ਉਹਦੀ ਜੋ ਨੀਂਹ ਆ ਉਹ ਵੀ ਸੰਤ ਬਾਬਾ ਪਾਲਾ ਸਿੰਘ ਜੀ ਨੇ ਰੱਖੀ ਸੀ। ਸੰਤ ਬਾਬਾ ਪਾਲਾ ਸਿੰਘ ਜੀ ਨੇ ਸੰਗਤਾਂ ਨੂੰ ਗੁਰਬਾਣੀ, ਕੀਰਤਨ, ਸਿੱਖੀ ਉਪਦੇਸ਼ਾਂ ਨਾਲ ਜੋੜਿਆ, ਸੱਚੀ ਦਿਸ਼ਾ ਵਿੱਚ ਚੱਲਣ ਦੀ ਨਸੀਹਤ ਦਿੱਤੀ ਆਲਵੇਜ਼। ਬਾਬਾ ਜੀ ਦੇ ਪ੍ਰਵਚਨ ਸੁਣਨ ਸੰਗਤਾਂ ਦੂਰੋਂ ਦੂਰੋਂ ਪਿੰਡ ਕੜਿਆਲ ਪੁੱਜਦੀਆਂ ਸਨ। ਤੇ ਸੰਤ ਬਾਬਾ ਪਾਲਾ ਸਿੰਘ ਜੀ 10 ਦਸੰਬਰ 2013 ਨੂੰ ਸੱਚਖੰਡ ਵਾਸੀ ਹੋ ਗਏ ਸੀਗੇ। ਗੁਰਦੁਆਰਾ ਸਾਹਿਬ ਵਿਖੇ ਬਾਬਾ ਜੀ ਦਾ ਅੰਗੀਠੇ ਵਾਲੀ ਜਗ੍ਹਾ ਤੇ ਲਗਾਤਾਰ ਜਾਪ ਹੁੰਦਾ ਰਹਿੰਦਾ ਹੈ, ਸੰਗਤਾਂ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ। ਸੰਤ ਬਾਬਾ ਪਾਲਾ ਸਿੰਘ ਜੀ ਤੋਂ ਬਾਅਦ ਇਹ ਡਿਊਟੀ ਹੁਣ ਬਾਬਾ ਪਵਨਦੀਪ ਸਿੰਘ ਜੀ ਸਾਂਭ ਰਹੇ ਨੇ ਇੱਥੇ।
ਚੱਲ ਬੋਲ ਸੇਖੋਂ।
ਤੇ ਬਾਬਾ ਜੀ ਦਾ ਜਾਨਵਰਾਂ ਨਾਲ ਸ਼ੁਰੂ ਤੋਂ ਬਹੁਤ ਪਿਆਰ ਸੀ ਤੇ ਹਰ ਤਰ੍ਹਾਂ ਦਾ ਜਾਨਵਰ ਇੱਥੇ, ਚਿੜੀਆਂ, ਪੰਛੀ, ਕਬੂਤਰ, ਹਰ ਤਰ੍ਹਾਂ ਦਾ ਜਾਨਵਰ ਪੰਛੀ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ ਹੈ। ਤੇ ਸੰਗਤਾਂ ਇੱਥੇ ਦੂਰੋਂ ਦੂਰੋਂ ਅਰਦਾਸ ਕਰਵਾਉਣ ਆਉਂਦੀਆਂ ਜੀ। ਬੜੀ ਮਾਨਤਾ ਇੱਥੇ ਕਿ ਸੰਤ ਬਾਬਾ ਪਾਲਾ ਸਿੰਘ ਜੀ ਦੇ ਦਰ 'ਤੇ ਕੀਤੀ ਗਈ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ, ਸਾਰੀਆਂ ਅਰਦਾਸਾਂ ਇੱਥੇ ਨੇਪਰੇ ਚੜ੍ਹਦੀਆਂ ਨੇ। ਤੇ ਐਤਵਾਰ ਨੂੰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ।
ਤੋਤੇ ਰੰਗ ਪੀਲੇ ਦੇ।
ਹਰ ਸਾਲ ਬਾਬਾ ਜੀ ਦੀ ਬਰਸੀ ਦੇ ਮੌਕੇ ਇੱਥੇ ਸਮਾਗਮ ਤੇ ਜੋੜ ਮੇਲੇ ਨੇ ਜੋ ਆਯੋਜਿਤ ਕੀਤੇ ਜਾਂਦੇ ਨੇ। ਜੋ ਵੀ ਜਾਨਵਰ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹਨਾਂ ਸਾਰਿਆਂ ਦੀ ਸੁਚੱਜੇ ਢੰਗ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ। ਤੇ ਕਾਫੀ ਹੋਰ ਵੀ ਤਰ੍ਹਾਂ ਦੇ ਜਾਨਵਰ ਇੱਥੇ ਰੱਖੇ ਗਏ ਹੈ ਤੇ ਸੇਵਾਦਾਰ ਪੂਰੇ ਸਹੀ ਤਰੀਕੇ ਨਾਲ ਇਹਨਾਂ ਦੀ ਜੋ ਦੇਖ ਰੇਖ ਕਰਦੇ ਨੇ।
ਕੀ ਚੀਜ਼ ਆ ਯਾਰ।
ਤੇ ਮੁਗਲਾਂ ਵੱਲੋਂ ਆਪਣੇ ਸਿੱਖਾਂ 'ਤੇ ਕੀਤੇ ਗਏ ਜ਼ੁਲਮ ਨੂੰ ਤਸਵੀਰਾਂ ਤੇ ਮੂਰਤੀਆਂ ਦੇ ਰੂਪ ਵਿੱਚ ਇੱਥੇ ਬੜੇ ਸੁਚੱਜੇ ਢੰਗ ਨਾਲ ਦਿਖਾਇਆ ਗਿਆ ਹੈ। ਸੰਗਤਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਇੱਥੇ ਆ ਕੇ। ਜੋ ਜੋ ਤਸੀਹੇ ਦਿੱਤੇ ਗਏ ਸੀ ਮੁਗਲਾਂ ਵੱਲੋਂ ਆਪਣੇ ਸਿੱਖਾਂ ਨੂੰ, ਗੁਰੂਆਂ ਨੂੰ, ਉਹ ਸਾਰਾ ਕੁਛ ਇੱਥੇ ਦਿਖਾਇਆ ਗਿਆ ਜੀ। ਬੜੇ ਸੁਚੱਜੇ ਢੰਗ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ ਨੇ ਤੇ ਦੇਖ ਕੇ ਰੂਹ ਨੂੰ ਕੰਬਣੀ ਜਿਹੀ ਛਿੜਦੀ ਹੈ ਇੱਕ ਤਰ੍ਹਾਂ ਦੀ। ਗੁਰਦੁਆਰਾ ਸਾਹਿਬ ਦਾ ਐਡਰੈਸ ਤੁਹਾਨੂੰ ਮੈਂ ਇੱਕ ਵਾਰੀ ਫਿਰ ਦੱਸ ਦੇਣਾ ਚਾਹੁੰਦਾ ਜੀ। ਜ਼ਿਲ੍ਹਾ ਮੋਗਾ ਦੇ ਧਰਮਕੋਟ ਕਸਬੇ ਦੇ ਨਾਲ ਲੱਗਦੇ ਪਿੰਡ ਕੜਿਆਲ ਵਿਖੇ ਗੁਰਦੁਆਰਾ ਕੇਰ ਵਾਲੀ ਖੂਹੀ ਜਾਂ ਗੁਰਦੁਆਰਾ ਸੰਤ ਬਾਬਾ ਪਾਲਾ ਸਿੰਘ ਜੀ ਦੇ ਨਾਂ ਤੋਂ ਵੀ ਇਹ ਗੁਰਦੁਆਰਾ ਸਾਹਿਬ ਮਸ਼ਹੂਰ ਹੈ ਜੀ। ਤੇ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ, ਦਰਸ਼ਨ ਮੇਲੇ ਕਰਦੀਆਂ ਨੇ ਤੇ ਹਰ ਐਤਵਾਰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ। ਤੇ ਇਸੇ ਨਾਲ ਹੀ ਆਪਾਂ ਵਲੋਗ ਦਾ ਦੀ ਐਂਡ ਕਰਦੇ ਹਾਂ ਜੀ। ਤੇ ਆਪਾਂ ਜੋ ਵੀ ਤੁਹਾਨੂੰ ਇਹ ਛੋਟਾ ਜਿਹਾ ਵਲੋਗ ਦਿਖਾਇਆ ਗੁਰਦੁਆਰਾ ਸਾਹਿਬ ਦਾ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹਨਾਂ ਵਲੋਗ ਨੂੰ ਸ਼ੇਅਰ ਕਰਦੇ ਰਿਹਾ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਨੂੰ ਇਹਨਾਂ ਗੁਰਦੁਆਰਾ ਸਾਹਿਬ ਦਾ ਪਤਾ ਚੱਲ ਸਕੇ ਤੇ ਉਹ ਦਰਸ਼ਨ ਮੇਲੇ ਕਰ ਸਕਣ। ਤੇ ਇਸ ਗੁਰਦੁਆਰਾ ਸਾਹਿਬ ਕੀਤੀ ਵੀ ਕੋਈ ਵੀ ਅਰਦਾਸ ਖਾਲੀ ਨਹੀਂ ਜਾਂਦੀ, ਸਭ ਨੇਪਰੇ ਚੜ੍ਹਦੀਆਂ ਨੇ। ਤੇ ਪਿਛਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਜਲਦੀ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ ਜੀ।